ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ
ਅੱਜ ਅਸੀਂ ਸਾਰੇ ਹੀ 21 ਅਗਸਤ 2025 ਨੂੰ Global Sikh Council ਵੱਲੋਂ ਲਿਆ ਵਿਸ਼ਾ ਅਨਮੱਤਾਂ ਨਾਲੋਂ ਗੁਰਮਤਿ ਦੀ ਵਿਲੱਖਣਤਾ ਉੱਪਰ ਵਿਚਾਰਾਂ ਕਰਨ ਲਈ ਜੁੜ ਬੈਠੇ ਹਾਂ। ਮੇਰੇ ਵਿਚਾਰ ਇਹ ਹਨ ਕਿ ਇਸ ਦੁਨੀਆ ਉੱਪਰ ਜਿੰਨੇ ਵੀ ਮਤ ਹਨ, ਉਹ ਸਾਰੇ ਹੀ ਕਹਿਣ ਨੂੰ ਤਾਂ ਇਹ ਗੱਲ ਕਹਿੰਦੇ ਹਨ ਕਿ ਰੱਬ ਇੱਕ ਹੈ, ਪਰ ਬਹੁਤਿਆਂ ਦੀ ਕਹਿਣੀ ਅਤੇ ਕਰਨੀ ਵਿੱਚ ਬਹੁਤ ਅੰਤਰ ਹੈ। ਦੁਨੀਆ ਦੇ ਉੱਪਰ ਅਨੇਕਾਂ ਹੀ ਮਤ ਹਨ, ਉਹਨਾਂ ਦੀ ਗਿਣਤੀ ਕਰਨੀ ਮੁਸ਼ਕਲ ਹੈ, ਪਰ ਕੁਛ ਕੁ ਮਤਾਂ ਦੇ ਨਾਲ ਗੁਰਮਤਿ ਨੂੰ ਜੋੜ ਕੇ ਦੇਖਿਆ ਹੈ, ਉਹਨਾਂ ਦੇ ਬਾਰੇ ਵਿਚਾਰ ਕਰਦੇ ਹਾਂ। ਜਿਵੇਂ ਕਿ ਨੰਬਰ 1, ਹਿੰਦੂ ਮਤ। ਇਹ ਮਤ ਇੱਕ ਰੱਬ ਦੀ ਜਗ੍ਹਾ 33 ਕਰੋੜ ਦੇਵੀ ਦੇਵਤਿਆਂ ਦੀ ਆਰਾਧਨਾ ਕਰਦਾ ਹੈ ਅਤੇ ਵਿਸ਼ਨੂੰ, ਬ੍ਰਹਮਾ, ਮਹੇਸ਼ ਦੇ ਤਿਗੜੇ ਵਿੱਚ ਜ਼ਿਆਦਾ ਵਿਸ਼ਵਾਸ ਕਰਦਾ ਹੈ। ਇਹਨਾਂ ਮੁਤਾਬਕ ਇਹ ਤਿੰਨੋਂ ਹੀ ਸ੍ਰਿਸ਼ਟੀ ਨੂੰ ਚਲਾ ਰਹੇ ਹਨ। ਇਹ ਰੱਬ ਦਾ ਘਰ ਕਾਂਸ਼ੀ ਦੇ ਮੰਦਰ ਵਿੱਚ ਮੰਨਦੇ ਹਨ। ਇਹ ਔਰਤ ਨੂੰ ਮਰਦ ਦੀ ਦਾਸੀ ਦੇ ਰੂਪ ਵਿੱਚ ਉਸ ਨਾਲੋਂ ਬਹੁਤ ਨੀਵਾਂ ਮੰਨਦੇ ਹਨ। ਇਹ ਊਚ ਨੀਚ, ਜਾਤ ਪਾਤ, ਛੂਆਛੂਤ ਦੇ ਭੇਦ ਭਾਵ ਵਿੱਚ ਬਹੁਤ ਜ਼ਿਆਦਾ ਵਿਸ਼ਵਾਸ ਰੱਖਦੇ ਹਨ। ਗੁਰਮਤਿ ਇਹਨਾਂ ਦੀ ਵਿਚਾਰਧਾਰਾ ਦੇ ਨਾਲ ਬਿਲਕੁਲ ਸਹਿਮਤ ਨਹੀਂ ਹੈ। ਨੰਬਰ 2 ਤੇ ਇਸਲਾਮ ਮਤ। ਇਸਲਾਮ ਮਤ ਬਾਰੇ ਇਸ ਤਰ੍ਹਾਂ ਹੈ ਕਿ ਇਸ ਮਤ ਦੀ ਵਿਚਾਰਧਾਰਾ ਗੁਰਮਤਿ ਦੇ ਨਾਲ ਬਹੁਤ ਜ਼ਿਆਦਾ ਮੇਲ ਖਾਂਦੀ ਹੈ, ਪਰ ਇਸ ਮਤ ਵਿੱਚ ਸੁੰਨਤ ਕਰਵਾਉਣਾ ਅਤੇ ਰੱਬ ਦਾ ਘਰ ਮੱਕੇ ਵਿੱਚ ਸਮਝਣਾ ਗੁਰਮਤਿ ਨਾਲ ਮੇਲ ਨਹੀਂ ਖਾਂਦਾ ਹੈ। ਗੁਰਮਤਿ ਹਿੰਦੂ ਨੂੰ ਅੰਨ੍ਹਾ ਤੇ ਮੁਸਲਮਾਨ ਨੂੰ ਕਾਣਾ ਕਹਿ ਕੇ ਸਮਝਾਉਂਦੀ ਹੈ ਕਿ ਰੱਬ ਦਾ ਵਾਸ ਤਾਂ ਹਰੇਕ ਜਗ੍ਹਾ ਤੇ ਮੌਜੂਦ ਹੈ। ਇਹ ਮਤ ਆਪਣੀ ਅਦਾਲਤ ਵਿੱਚ ਦੋ ਔਰਤਾਂ ਦੀ ਗਵਾਹੀ ਇੱਕ ਮਰਦ ਦੇ ਬਰਾਬਰ ਮੰਨਦਾ ਹੈ। ਔਰਤ ਨਾ ਤਾਂ ਮਸਜਿਦਾਂ ਵਿੱਚ ਜਾ ਸਕਦੀ ਹੈ ਤੇ ਨਾ ਹੀ ਉਹ ਕਾਜੀ ਦੀ ਡਿਊਟੀ ਕਰ ਸਕਦੀ ਹੈ। ਤੀਸਰੇ ਨੰਬਰ ਤੇ ਆਉਂਦਾ ਹੈ ਈਸਾਈ ਮਤ। ਈਸਾਈ ਮਤ ਬਾਰੇ ਇਸ ਤਰ੍ਹਾਂ ਹੈ ਕਿ ਇਹ ਮਤ ਰੱਬ, ਯਿਸੂ ਅਤੇ ਪਵਿੱਤਰ ਆਤਮਾ ਦੇ ਤਿਗੜੇ ਨੂੰ ਮੰਨਦਾ ਹੈ। ਇਹ ਮਤ ਭੂਤ, ਪ੍ਰੇਤ, ਸ਼ੈਤਾਨ, ਫਰਿਸ਼ਤੇ ਅਤੇ ਸਵਰਗ ਨਰਕ ਨੂੰ ਮੰਨਦਾ ਹੈ। ਇਹ ਮਤ ਜ਼ਿੰਦਗੀ ਵਿੱਚ ਆਉਣ ਵਾਲੇ ਸਭ ਦੁੱਖਾਂ ਦੀ ਜੜ ਔਰਤ ਨੂੰ ਮੰਨਦਾ ਹੈ। ਇਹਨਾਂ ਮੁਤਾਬਕ ਮਰਦ ਦੀ ਜ਼ਿੰਦਗੀ ਵਿੱਚ ਔਰਤ ਹੋਣੀ ਹੀ ਨਹੀਂ ਚਾਹੀਦੀ। ਅਗਲਾ ਮਤ ਹੈ ਯਹੂਦੀ ਮਤ। ਯਹੂਦੀ ਮਤ ਦੀ ਵਿਚਾਰਧਾਰਾ ਐਵੇਂ ਹੈ ਕਿ ਇਹ ਮਤ ਇੱਕ ਖੁਦਾ ਨੂੰ ਮੰਨਦਾ ਹੈ। ਇਹਨਾਂ ਮੁਤਾਬਕ ਯਹੂਦੀਆਂ ਤੋਂ ਇਲਾਵਾ ਹੋਰ ਕਿਸੇ ਨੂੰ ਵੀ ਮੁਕਤੀ ਨਹੀਂ ਮਿਲ ਸਕਦੀ। ਇਹ ਹੋਰਨਾਂ ਨੂੰ ਕਾਫਰ ਮੰਨਦੇ ਹਨ। ਭਾਵ ਕਿ ਯਹੂਦੀਆਂ ਤੋਂ ਇਲਾਵਾ ਹੋਰਨਾਂ ਮਤਾਂ ਦੇ ਲੋਕਾਂ ਨੂੰ ਇਹ ਕਾਫਰ ਕਹਿੰਦੇ ਹਨ। ਇਹ ਔਰਤਾਂ ਨੂੰ ਚੰਗਾ ਨਹੀਂ ਮੰਨਦੇ। ਯਹੂਦੀ ਮਰਦ ਰੋਜ਼ਾਨਾ ਸਵੇਰੇ ਉੱਠ ਕੇ ਇਹ ਦੁਆ ਕਰਦੇ ਹਨ ਕਿ ਹੇ ਖੁਦਾ, ਤੇਰਾ ਲੱਖ ਲੱਖ ਸ਼ੁਕਰ ਹੈ ਕਿ ਤੂੰ ਸਾਨੂੰ ਕਾਫਰ ਅਤੇ ਔਰਤ ਨਹੀਂ ਬਣਾਇਆ। ਜੋਗ ਮਤ। ਜੋਗ ਮਤ ਦੀ ਵਿਚਾਰਧਾਰਾ ਕੀ ਹੈ? ਇਹ ਮਤ ਕਿਰਤ ਤੋਂ ਭਗੌੜਾ ਹੈ। ਇਹ ਮੰਗ ਕੇ ਖਾਂਦਾ ਹੈ। ਇਹ ਮੁਕਤੀ ਲਈ ਅਤੇ ਰਿੱਧੀਆਂ ਸਿੱਧੀਆਂ ਪ੍ਰਾਪਤ ਕਰਨ ਲਈ 84 ਆਸਣਾਂ ਰਾਹੀਂ ਤਪੱਸਿਆ ਕਰਦੇ ਹਨ। ਇਹ ਗ੍ਰਸਤੀ ਜੀਵਨ ਨੂੰ ਮੁਕਤੀ ਵਿੱਚ ਰੁਕਾਵਟ ਸਮਝਦਿਆਂ ਹੋਇਆਂ ਗ੍ਰਸਤੀਆਂ ਨੂੰ ਮਾੜਾ ਸਮਝਦੇ ਹਨ, ਪਰ ਆਪਣੀਆਂ ਜ਼ਰੂਰਤਾਂ ਪੂਰੀਆਂ ਕਰਨ ਲਈ ਇਹ ਗ੍ਰਸਤੀਆਂ ਘਰੋਂ ਹੀ ਮੰਗਦੇ ਹਨ। ਉਹਨਾਂ ਕੋਲੋਂ ਜ਼ਿਆਦਾ ਧਨ ਬਟੋਰਨ ਲਈ ਇਹ ਵਰਾਂ ਅਤੇ ਸਰਾਪਾਂ ਦੇ ਲਾਲਚ ਅਤੇ ਡਰ ਦਿੰਦੇ ਹਨ। ਗੁਰਮਤਿ ਇਸ ਮਤ ਨੂੰ ਨਕਾਰਦੀ ਹੈ। ਅਗਲਾ ਮਤ ਹੈ ਜੈਨ ਮਤ। ਜੈਨ ਮਤ ਦੀ ਵਿਚਾਰਧਾਰਾ ਐਵੇਂ ਹੈ, ਇਹ ਮਤ ਰੱਬ ਦੀ ਹੋਂਦ ਨੂੰ ਨਹੀਂ ਮੰਨਦਾ, ਪਰ ਇਸ ਦਾ ਮੁਕਤੀ ਲਈ ਕਈ ਤਰ੍ਹਾਂ ਦੇ ਤਪ ਅਤੇ ਸਰੀਰਕ ਕਸ਼ਟਾਂ ਵਿੱਚ ਵਿਸ਼ਵਾਸ ਹੈ। ਇਹ ਮਤ ਰੱਬ ਦੀ ਜਗ੍ਹਾ ਦੈਵੀ ਸੰਤਾਂ ਦੀ ਪੂਜਾ ਕਰਦਾ ਹੈ। ਇਹ ਮਤ ਮੁੰਡਨ, ਤਪੱਸਿਆ ਤੇ ਅਹਿੰਸਾ ਨੂੰ ਮੁਕਤੀ ਸਾਧਨ ਮੰਨਦਾ ਹੈ। ਇਸ ਮਤ ਵੱਲੋਂ ਕੀਤੇ ਅਹਿੰਸਾ ਦੇ ਪ੍ਰਚਾਰ ਨੇ ਲੋਕਾਂ ਦੇ ਜੀਵਨ ਵਿੱਚੋਂ ਵੀਰਤਾ ਪੂਰੀ ਤਰ੍ਹਾਂ ਖਤਮ ਕਰ ਦਿੱਤੀ ਹੈ। ਇਸ ਮਤ ਦੇ ਅਨੁਸਾਰ ਔਰਤ ਵਿੱਚ ਰੂਹ ਨਹੀਂ ਹੁੰਦੀ, ਜਿਸ ਕਰਕੇ ਔਰਤ ਨੂੰ ਕਦੇ ਵੀ ਮੁਕਤੀ ਪ੍ਰਾਪਤੀ ਕਰਨ ਲਈ ਮੁਕਤੀ ਨਹੀਂ ਮਿਲ ਸਕਦੀ। ਔਰਤ ਨੂੰ ਮੁਕਤੀ ਪ੍ਰਾਪਤੀ ਕਰਨ ਲਈ ਮਰਨ ਤੋਂ ਬਾਅਦ ਦੁਬਾਰਾ ਮਰਦ ਦੇ ਰੂਪ ਵਿੱਚ ਜਨਮ ਲੈਣਾ ਪਵੇਗਾ। ਗੁਰਮਤਿ ਇਸ ਮਤ ਦੀ ਵਿਚਾਰਧਾਰਾ ਨਾਲ ਸਹਿਮਤ ਨਹੀਂ ਹੈ। ਅਗਲਾ ਮਤ ਹੈ ਬੁੱਧ ਮਤ। ਇਸ ਮਤ ਦੀ ਵਿਚਾਰਧਾਰਾ ਐਵੇਂ ਹੈ, ਇਹ ਮਤ ਨਾਸਤਕਾਂ ਵਾਂਗ ਆਤਮਾ, ਰੂਹ ਅਤੇ ਰੱਬ ਦੀ ਹੋਂਦ ਨੂੰ ਨਹੀਂ ਮੰਨਦਾ, ਪਰ ਪੁਨਰ ਜਨਮ ਵਿੱਚ ਯਕੀਨ ਰੱਖਦਾ ਹੈ, ਜੋ ਕਿ ਸਵੈ ਵਿਰੋਧੀ ਗੱਲ ਹੈ। ਇਸ ਮਤ ਅਨੁਸਾਰ ਸੰਸਾਰ ਦੁੱਖਾਂ ਦਾ ਘਰ ਹੈ।
ਜੀ, ਅਨਮਿਊਟ ਕਰੋ ਜੀ, ਆਪ ਮਿਊਟ ਹੋ ਗਏ, ਅਨਮਿਊਟ ਕਰ ਲਓ। ਹਾਂਜੀ, ਬਹੁਤ ਧੰਨਵਾਦ।
ਹਾਂਜੀ, ਬੁੱਧ ਮਤ, ਇਹ ਮਤ ਨਾਸਤਕਾਂ ਵਾਂਗ ਆਤਮਾ, ਰੂਹ ਅਤੇ ਰੱਬ ਦੀ ਹੋਂਦ ਨੂੰ ਨਹੀਂ ਮੰਨਦਾ, ਪਰ ਪੁਨਰ ਜਨਮ ਵਿੱਚ ਯਕੀਨ ਰੱਖਦਾ ਹੈ, ਜੋ ਸਵੈ ਵਿਰੋਧੀ ਗੱਲ ਹੈ। ਇਸ ਮਤ ਅਨੁਸਾਰ ਸੰਸਾਰ ਦੁੱਖਾਂ ਦਾ ਘਰ ਹੈ। ਬੁੱਧ ਮਤ ਗੁਰਮਤਿ ਵਾਂਗ ਸ਼ੁਭ ਵਿਚਾਰ, ਸ਼ੁਭ ਸੋਚਣੀ, ਸ਼ੁਭ ਕਰਨੀ ਤੇ ਜ਼ੋਰ ਦਿੰਦਾ ਹੈ ਅਤੇ ਜਾਤ ਪਾਤ, ਮੂਰਤੀ ਪੂਜਾ ਤੇ ਬ੍ਰਾਹਮਣੀ ਕਰਮਕਾਂਡ ਦਾ ਵਿਰੋਧ ਕਰਦਾ ਹੈ। ਇਹਨਾਂ ਕੁਝ ਵਿਚਾਰਾਂ ਨਾਲ ਗੁਰਮਤਿ ਸਹਿਮਤ ਹੈ। ਬੁੱਧ ਮਤ ਵਿੱਚ ਸਚਾਈ ਮਾਰਗ ਦੇ ਪਾਂਧੀ ਨੂੰ ਸਿੱਖ ਕਿਹਾ ਜਾਂਦਾ ਹੈ। ਜਦੋਂ ਰਾਜਿਆਂ ਨੇ ਬੋਧੀਆਂ ਤੇ ਜ਼ੁਲਮ ਕੀਤੇ ਤਾਂ ਇਹ ਬੁਜ਼ਦਲਾਂ ਵਾਂਗ ਡਰਦੇ ਹੋਏ ਭਾਰਤ ਨੂੰ ਹੀ ਛੱਡ ਗਏ। ਭਾਵ ਕਿ ਬੋਧੀ ਵਿਚਾਰਧਾਰਾ ਮਨੁੱਖ ਨੂੰ ਵੀਰਤਾ ਤੋਂ ਦੂਰ ਰੱਖਦੀ ਹੈ। ਇਸ ਵਿਚਾਰਧਾਰਾ ਦੇ ਅਸਰ ਕਾਰਨ ਹੀ ਭਾਰਤ ਨੂੰ ਲੰਮਾ ਸਮਾਂ ਗੁਲਾਮ ਰਹਿਣਾ ਪਿਆ। ਅਗਲਾ ਸਾਡਾ ਜੋ ਵਿਚਾਰ ਹੈ ਉਹ ਹੈ ਗੁਰਮਤਿ, ਜੋ ਆਖਰੀ ਸਾਡਾ ਪੁਆਇੰਟ ਹੈ। ਗੁਰਮਤਿ ਬਾਰੇ ਵਿਚਾਰ ਇੰਜ ਹਨ ਕਿ ਇਹ ਮਤ ਕੇਵਲ ਇੱਕ ਅਕਾਲ ਪੁਰਖ ਦੇ ਵਿੱਚ ਵਿਸ਼ਵਾਸ ਰੱਖਦਾ ਹੈ, ਜੋ ਬਹੁਤ ਥੋੜ੍ਹੇ ਸਮੇਂ ਵਿੱਚ ਹੀ ਦੁਨੀਆ ਭਰ ਵਿੱਚ ਆਪਣੇ ਚੰਗੇ ਗੁਣਾਂ ਕਰਕੇ ਮਸ਼ਹੂਰ ਹੋ ਗਿਆ ਹੈ। ਇਹ ਮਤ ਨਰਕ ਸਵਰਗ ਦੀ ਹੋਂਦ ਨੂੰ ਨਹੀਂ ਮੰਨਦਾ।
ਇਸ ਮਤ ਅਨੁਸਾਰ ਜਿਉਂਦੇ ਜੀ ਮੁਕਤ ਹੋਣ ਦੀ ਲੋੜ ਹੈ। ਇਸ ਮਤ ਦਾ ਧਾਰਮਿਕ ਗ੍ਰੰਥ ਸ਼ਬਦ ਗੁਰੂ ਗੁਰਬਾਣੀ ਦੀ ਵਿਚਾਰਧਾਰਾ ਮਨੁੱਖ ਦੀ ਜੀਵਨ ਜਾਂਚ ਦਾ ਖਜ਼ਾਨਾ ਹੈ। ਇਹ ਮਤ ਸ਼ੈਤਾਨ, ਪਰੀਆਂ, ਫਰਿਸ਼ਤੇ, ਰਾਖਸ਼, ਦੇਵੀ ਦੇਵਤਿਆਂ ਆਦਿ ਨੂੰ ਕਾਲਪਨਿਕ ਮੰਨਦਾ ਹੈ। ਇਸ ਮਤ ਦੇ ਧਾਰਮਿਕ ਸਥਾਨ ਗੁਰਦੁਆਰੇ ਹਨ, ਜਿੱਥੇ ਵਿਕਾਰਾਂ ਨੂੰ ਖਤਮ ਕਰਨ ਦੀ ਅਤੇ ਗੁਣਾਂ ਨੂੰ ਧਾਰਨ ਕਰਨ ਦੀ ਸਿੱਖਿਆ ਦਿੱਤੀ ਜਾਂਦੀ ਹੈ। ਇਹ ਮਤ ਦਸਵੰਧ ਦੀ ਰਕਮ ਨਾਲ ਰੋਗੀਆਂ ਨੂੰ ਦਵਾਈ, ਭੁੱਖਿਆਂ ਨੂੰ ਭੋਜਨ, ਰਾਹੀ ਮੁਸਾਫਰਾਂ ਨੂੰ ਰਿਹਾਇਸ਼, ਹੜ੍ਹਾਂ ਅਤੇ ਭੁਚਾਲ ਆਦਿ ਪੀੜਤਾਂ ਦੀ ਦਿਲ ਖੋਲ੍ਹ ਕੇ ਮਦਦ ਕਰਦਾ ਹੈ। ਇਹ ਮਤ ਊਚ ਨੀਚ, ਜਾਤ ਪਾਤ, ਛੂਆਛੂਤ ਨੂੰ ਨਹੀਂ ਮੰਨਦਾ, ਸਗੋਂ ਸਭ ਨੂੰ ਬਰਾਬਰ ਸਮਝਦਾ ਹੈ। ਇਸ ਮਤ ਵਿੱਚ ਔਰਤ ਅਤੇ ਮਰਦ ਬਰਾਬਰ ਸਮਝੇ ਜਾਂਦੇ ਹਨ। ਇਸ ਮਤ ਦਾ ਹਰੇਕ ਧਾਰਮਿਕ ਕੰਮ ਜੋ ਮਰਦ ਕਰ ਸਕਦਾ ਹੈ, ਉਹ ਸਭ ਕੰਮ ਔਰਤ ਵੀ ਬੇਝਿਜਕ ਕਰ ਸਕਦੀ ਹੈ। ਇੱਥੋਂ ਤੱਕ ਕਿ ਔਰਤ ਪੰਜਾਂ ਪਿਆਰਿਆਂ ਵਿੱਚ ਸ਼ਾਮਲ ਹੋ ਕੇ ਖੰਡੇ ਬਾਟੇ ਦੀ ਪੌਲ ਵੀ ਤਿਆਰ ਕਰ ਸਕਦੀ ਹੈ। ਇਸ ਮਤ ਵਿੱਚ ਔਰਤ ਨੂੰ ਮਰਦ ਨਾਲੋਂ ਨੀਵਾਂ ਸਮਝਣਾ ਗੁਰਮਤਿ ਵਿਰੋਧੀ ਕਰਮ ਸਮਝਿਆ ਜਾਂਦਾ ਹੈ। ਗੁਰਮਤਿ ਦੇ ਇਹਨਾਂ ਗੁਣਾਂ ਕਰਕੇ ਹੀ ਦੁਨੀਆ ਭਰ ਦੇ ਚਿੰਤਕ ਇਹ ਕਹਿਣ ਲੱਗ ਪਏ ਹਨ ਕਿ ਜਦੋਂ ਕਦੇ ਵੀ ਪੂਰੀ ਦੁਨੀਆ ਦਾ ਧਰਮ ਇੱਕ ਬਣ ਜਾਵੇਗਾ ਤਾਂ ਉਸ ਧਰਮ ਦਾ ਧਾਰਮਿਕ ਗ੍ਰੰਥ ਸ੍ਰੀ ਗੁਰੂ ਗ੍ਰੰਥ ਸਾਹਿਬ ਹੋਵੇਗਾ। ਇੱਥੇ ਹੀ ਮੈਂ ਆਪਣੇ ਵਿਚਾਰਾਂ ਨੂੰ ਸੰਕੋਚਦਾ ਹਾਂ। ਕਬੀਰ ਕਸੌਟੀ ਰਾਮ ਕੀ, ਝੂਠਾ ਟਿਕੇ ਨਾ ਕੋਏ, ਰਾਮ ਕਸੌਟੀ ਸੋ ਸਹੇ, ਜੋ ਮਰ ਜੀਵਾ ਹੋਏ। ਦਾਸਰਾ ਜਸਵੰਤ ਸਿੰਘ Kala Afgana, ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।